ਦਲੇਤ ਅਧਿਕਾਰੀ ADGP ਪੂਰਨ ਕੁਮਾਰ ਦੀ ਖੁਦਕੁਸ਼ੀ ਮਾਮਲੇ 'ਚ ਸਿਆਸੀ ਤਾਪਮਾਨ ਵਧ ਗਿਆ ਕਾਂਗਰਸ ਵੱਲੋਂ ਉਸ ਅਧਿਕਾਰੀ ਦੀ ਯਾਦ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਜਿਸ ਵਿੱਚ ਕਈ ਸੀਨੀਅਰ ਕਾਂਗਰਸੀ ਨੇਤਾ ਅਤੇ ਸਥਾਨਕ ਵਰਕਰ ਸ਼ਾਮਲ ਹੋਏ ਮਾਰਚ ਦੌਰਾਨ ਨੇਤਾਵਾਂ ਨੇ ਕਹਿ ਕੇ ਦੁਖਦਈ ਘਟਨਾ ਕਿ ਕੋਚਾਉਦੇ ਵਾਲੇ ਪੜੇ ਲਿਖੇ ਡੀਜੀਪੀ ਰੈਕ ਅਧਿਕਾਰੀ ਨੂੰ ਸਰਕਾਰੀ ਦਬਾਅ ਤੇ ਤਣਾਅ ਕਾਰਨ ਆਪਣੀ ਜਾਨ ਦੇਣੀ ਪਈ ਕਾਂਗਰਸ ਨੇਤਾਵਾਂ ਨੇ ਕਹਿ ਕੇ ਦਲਿਤਾਂ ਦੀ ਆਵਾਜ਼ ਉਠਾਉਣ ਵਾਲੇ ਸ ਅਧਿਕਾਰੀ ਨੇ ਹਮੇਸ਼ਾ ਨਿਆਂ ਦੀ ਗੱਲ ਕੀਤੀ ਸੀ ਪਰ ਸਰਕਾਰ ਵੱਲੋਂ ਉਸ ਦੇ ਇਨਾ ਜ਼ਿਆਦਾ ਦਬਾਅ ਬਣਾਇਆ ਗਿਆ ਕਿ ਆਖਰਕਾਰ ਉਸ ਨੇ ਖੁਦਕੁਸ਼ੀ ਜਿਹਾ ਕਦਮ ਚੁੱਕਿਆ ਹੈ ਤੇ ਉਨ੍ਹਾਂ ਨੇ ਕਿਹਾ ਕੇਵਲ ਇੱਕ ਵਿਅਕਤੀ ਦੀ ਮੌਤ ਨਹੀਂ ਬਲਕਿ ਪੂਰੇ ਦਲਿਤ ਸਮਾਜ ਦੀ ਆਵਾਜ਼ ਨੂੰ ਚੁੱਪ ਕਰਨ ਦੀ ਕੋਸ਼ਿਸ਼ ਹੈ ਪਾਸਾਰ ਨੂੰ ਜਾਣਦੇ ਆ ਕਿ ਸਾਡੇ ਬਹੁਤ ਹੀ ਸੀਨੀਅਰ ਵਾਏ ਪੂਰਨ ਕੁਮਾਰ ਜੀ ਨੇ ਸੁਸਾਈਡ ਕੀਤਾ ਤੇ ਜਿਹੜੇ ਹਾਲਾਤਾਂ ਚ ਉਹਨਾਂ ਨੇ ਜਿਹੜੀ ਚਿੱਠੀ ਮਿਲੀ ਆ ਜੋ ਉਹਨਾਂ ਨੇ ਉਸ ਚਿੱਠੀ 'ਚ ਲਿਖਿਆ ਉਹ ਦਰਸਾਉਂਦਾ ਹੈ ਕਿ ਜਿਹੜੀ ਭਾਜਪਾ ਦੀ ਮੌਜੂਦਾ ਸਰਕਾਰ ਹੈ ਤੇ ਜੋ ਮਾਹੌਲ ਉਹਨਾਂ ਨੇ ਸਾਡੇ ਹਿੰਦੁਸਤਾਨ 'ਚ ਬਣਾਇਆ ਕਿ ਦਲਤਾਂ 'ਨਾ ਬਹੁਤ ਜ਼ਿਆਦਾ ਆਤਿਆਚਾਰ ਹੋ ਰਿਹਾ ਹੈ ਐਸਸੀ ਐਸਟੀ ਕਮਿਊਨਿਟੀ 'ਨਾ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ ਉਹਨਾਂ ਨੇ ਬਹੁਤ ਔਖੇ ਹੋ ਕੇ ਜੋ ਉਹਨਾਂ ਦੇ ਹਾਲਾਤ ਸੀ ਉਹਨਾਂ ਨੇ ਆ ਕਦਮ ਚੱਕਿਆ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਮੌਜੂਦਾ ਬੀਜੇਪੀ ਦੀ ਸਰਕਾਰ ਹੈ ਕਿ ਕੋਈ ਨਿਆਂ ਇਸ ਪਰਿਵਾਰ ਨੂੰ ਮਿਲ ਸਕੇ ਕਾਂਗਰਸ ਪਾਰਟੀ ਹਮੇਸ਼ਾ ਇੱਕ ਸੈਕੂਲਰ ਪਾਰਟੀ ਰਹੀ ਹੈ ਹਮੇਸ਼ਾ ਉਹ ਦਲਤਾਂ ਦਾ ਪਿਛੜੇ ਹੋਏ ਵਰਗ ਦਾ ਹਰ ਇੱਕ ਕਮਿਊਨਿਟੀ ਨੂੰ ਸਾਥ ਲੈ ਕੇ ਚਲਦੀ ਹੈ ਸੋ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਬੜਿੰਗ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ੇਟ ਕੈਂਡਲ ਮਾਰਚ ਕੱਢਿਆ ਗਿਆ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਯਾਦ ਕਰਦੇ ਹਾਂ ਇਹਨਾਂ ਦੇ ਸੀਨੀਅਰ ਅਫਸਰ ਨੂੰ ਜਿਨ੍ਹਾਂ ਨੇ ਇਹਨਾਂ ਵੱਡਾ ਕਦਮ ਚੱਕ ਕੇ ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਜੋ ਹਾਲਾਤ ਐਸਸੀ ਐਸਟੀ ਵਰਗ ਦਾ ਉਹ ਖਾਸ ਕਰਕੇ ਜਿਹੜਾ ਬੀਜੇਪੀ ਦੀ ਸਰਕਾਰ ਆਈ ਹੈ ਉਹ ਤੋਂ ਤੋਂ ਬਹੁਤ ਜ਼ਿਆਦਾ ਹਾਲਾਤ ਮਾੜੇ ਬਈ ਨੇ ਪਰਵਾਹ ਦੇ ਨਾਲ ਹੈ ਕਾਂਗਰਸ ਪਰਵਾਹ ਦੇ ਨਾਲ ਹੈ ਬਿਲਕੁਲ ਕਾਂਗਰਸ ਪਾਰਟੀ ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਪਿਛੜੇ ਹੋਏ ਵਰਗ ਨਾਲ ਐਸਸੀ ਐਸਟੀ ਨਾਲ ਇੱਕ ਸੈਕੂਲਰ ਪਾਰਟੀ ਹੈ ਹਮੇਸ਼ਾ ਪਿਛੜੇ ਵਰਗ ਨਾਲ ਖੜੀਦੀ ਹੈ ਤੇ ਹਮੇਸ਼ਾ ਉਹਨਾਂ ਨੂੰ ਅੱਗੇ ਲੈ ਕੇ ਚਲਦੀ ਹੈ ਸੋ ਇਸ ਮੌਕੇ ਤੇ ਵੀ ਕਾਂਗਰਸ ਪਾਰਟੀ ਇਸ ਪਰਵਾਹ ਦੇ ਨਾਲ ਹੈ ਬੜੀ ਅਫਸੋਸ ਦੀ ਗੱਲ ਹੈ ਕਿ ਇਹਨਾਂ ਸੀਨੀਅਰ ਲੀਡਰ ਨੂੰ ਅੱਜ ਆਪਣੀ ਆਵਾਜ਼ ਚੁੱਕਦੇ ਹੋ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ ਅੱਜ ਕਾਂਗਰਸ ਪਾਰਟੀ ਸੂਚੀ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਮੈਂ ਸਮਝਦਾ ਕਿ ਦਲਿਤਾਂ ਦੀ ਆਵਾਜ਼ ਚੁੱਕੀ ਉਹਨਾਂ ਨੇ ਇੰਨੇ ਵੱਡੇ ਵੱਡੇ ਲਿਖੇ ਅਫਸਰ ਹੋ ਉਹਦੇ ਬਾਅਦ ਚ ਉਹਨਾਂ ਦੇ ਪਤਾ ਨਹੀਂ ਕਿੰਨਾ ਪ੍ਰੈਸ਼ਰ ਹੋਏਗਾ ਸਰਕਾਰ ਦਾ ਕਿੰਨਾ ਬਰਡਨ ਹੋਏਗਾ ਜੇ ਉਹਨਾਂ ਨੂੰ ਇਹ ਸਟੈਪ ਲੈਣਾ ਪੈ ਗਿਆ ਸੋ ਸਾਡੀ ਕਾਂਗਰਸ ਪਾਰਟੀ ਦਾ ਫੈਸਲਾ ਚਾਚਾ ਸੀ ਉਹਨਾਂ ਨੂੰ ਜਿੱਥੇ ਸਰਦਾ ਦੇ ਫੁੱਲ ਗਿੱਤੇ ਨੇ ਕੈਂਡਲ ਮਾਰਚ ਕਰਕੇ ਉੱਥੇ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ ਸਾਰੇ ਲੋਕ ਨਾ ਦੇ ਪਰਿਵਾਰ ਦੇ ਨਾਲ ਇੱਕ ਸੁਖ ਦੀ ਗੱਡੀ ਦੇ ਨਾਲ ਔਰਤਾਂ ਭਾਜੀਪੀ ਸਰਕਾਰ ਨੂੰ ਕਹਿਣਾ ਜਾਵਾਂਗਾ ਕਿਉਂਕਿ ਉਹਨਾਂ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ ਹੈ ਇੱਕ ਛੋਟਾ ਜਿਹਾ ਵੀ ਕੋਈ ਬੰਦਾ ਸੁਸਾਈਡ ਕਰਦਾ ਤੇ ਉਹ ਜਿਹਦੇ ਖਿਲਾਫ ਲਿਖਿਆ ਉਹਦੇ ਤੇ ਐਫ ਆਈ ਆਰ ਹੁੰਦੀ ਅੱਜ ਡੀਜੀਪੀ ਔਰ ਉਸ ਤਰ੍ਹਾਂ ਦੇ ਖਿਲਾਫ ਜੇ ਉਹਨਾਂ ਵੱਲੋਂ ਸੁਸਾਈਡ ਨੋਟ ਬਰਾਮਦ ਵੀ ਕੀਤਾ ਗਿਆ ਹੈ ਹਾਲੇ ਤੱਕ ਕੋਈ ਕਾਰਵਨੀ ਕੀ ਬੜੀ ਸ਼ਰਮਨਾਕ ਘਟਨਾ ਹੈ ਭਾਜੀਪੀ ਵੱਲੋਂ ਸੋ ਮੈਂ ਮੰਗਰਾਂਗਾ ਵੀਰ ਰਾਏ ਬੀਜੇਪੀ ਸਰਕਾਰ ਨੂੰ ਕੀ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਬੜੀ ਪਰਿਵਾਰ ਵਾਸਤੇ ਦੁੱਖ ਦੀ ਘੜੀ ਹੈ ਜੇ ਪਰਿਵਾਰ ਇਸ ਲਈ ਵੀ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ ਉਹਨਾਂ ਨੇ ਅਲਟੀਮੇਟਮ 48 ਘੰਟੇ ਦਾ ਦਿੱਤਾ ਹੈ ਕਿ ਜੇ ਉਹ ਬੰਦਿਆ ਦੋਸ਼ੀ ਨਹੀਂ ਹੋਣਗੇ ਔਰ ਫੜਨਾ ਚਾਹੀਦਾ ਵੀ ਹੈ ਇਹ ਮੈਂ ਸਮਝਦਾ ਕਿ ਮੈਰਿਟ ਦੇ ਮੰਨ ਹੈ ਇਸੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਅਫਸਰ ਸੀ ਜਿਹੜਾ ਹਮੇਸ਼ਾ ਦਲੀਦਲੀ ਆਵਾਜ਼ ਚੁੱਕਦੇ ਸੀ ਅੱਜ ਉਹਨਾਂ ਦੀ ਆਵਾਜ਼ ਨੂੰ ਨੱਪਿਆ ਜਾ ਰਿਹਾ ਸੋ ਕੱਲਾ Dalit ਸਮਾਜ ਨਹੀਂ ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਅਰਜ਼ੀ ਬੀਜਪੀ ਨੇ ਖਿਲਾਫ ਜ਼ੋਰ ਪ੍ਰਦਰਸ਼ਨ ਹੋਰ ਵੀ ਕਰਾਗੇ